ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮਿਸਟਰ ਆ ਗਏ ਆ ਤੇ ਅੱਜ ਜਿਹੜਾ ਕਰਨ ਜਾ ਰਹੇ ਆ ਚੈਲੰਜ ਬਹੁਤ ਧਮਾਕੇਦਾਰ, ਤੇ ਤੁਹਾਨੂੰ ਦੱਸਦੇ ਆ ਕਿਹੜਾ। ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back my new vlog,
ਕੱਲ ਸਾਰਿਆਂ ਨੂੰ vlog. ਅੱਜ ਵਲੌਗ ਲੈ ਕੇ ਆਏ ਆਪਾਂ ਚੈਲੰਜ ਦੇ ਨਾਲ। ਅੱਜ ਆਪਾਂ ਚੈਲੰਜ ਕਰਾਂਗੇ, ਤੁਸੀਂ ਇੱਥੇ ਬਣੇ ਰਹੋ,
ਜਿਹਦੇ ਵਿੱਚ ਚੈਲੰਜ ਜਿਹਦੇ ਵਿੱਚ ਚੈਲੰਜ ਕਰਾਂਗੇ ਪੂਰੀ ਫੈਮਿਲੀ, ਮੰਮੀ ਡੈਡੀ ਵੀ ਚੈਲੰਜ ਕਰਾਂਗੇ ਤੇ ਆਪਾਂ ਦੋਨਾਂ ਵੀ ਚੈਲੰਜ ਕਰਾਂਗੇ। ਤੇ ਚੈਲੰਜ ਕਿਹੜਾ ਆ ਉਹ ਤੁਹਾਨੂੰ ਦੱਸਾਂਗੇ ਬਲੌਗ ਦੇ ਵਿੱਚ, ਤੇ ਉਹ ਤੁਸੀਂ ਹੂੰ ਮੰਮੀ ਕਰਨਾ ਫਿਰ ਚੈਲੰਜ ਹੈ?
ਤੇ ਤੁਸੀਂ ਤੁਸੀਂ ਇੱਥੇ ਬਣੇ ਰਹੋ ਸਾਰੇ ਜਾਣੇ, ਦੇਖਿਓ। ਚਲੋ ਕਰੋ ਸਟਾਰਟ, ਕੀ ਕਹਾਂ ਕਰਨਾ ਹੀ ਹੈ ਚੈਲੰਜ।
ਠੀਕ ਆ,
ਚਲੋ ਆਹੋ
ਚੈਲੰਜ ਕਰਨਾ ਹੈ ਨਾ? ਹਾਂ, ਡੈਡੀ ਕਰਨਾ ਕਰ ਦਾਂਗੇ।
ਕਰ ਦਾਂਗੇ।
ਮੰਮੀ ਨੂੰ ਹਰਾਉਣਾ ਫਿਰ ਡੈਡੀ ਡੈਡੀ ਮੰਮੀ ਤੁਸੀਂ ਡੈਡੀ ਨੂੰ ਹਰਾਉਣਾ, ਡੈਡੀ ਤੁਸੀਂ ਮੰਮੀ ਨੂੰ ਹਰਾਉਣਾ, ਠੀਕ ਆ? ਇੱਕ ਦੂਜੇ ਨੂੰ ਹਰਾ ਦਿਓ ਅੱਜ।
ਲੈ ਆਓ ਭਾਂਡੇ ਭੁੰਡੇ।
ਚਲੋ ਹੁਣ ਚੈਲੰਜ ਅਸੀਂ ਸ਼ੁਰੂ ਕਰਨ ਲੱਗੇ ਆ। ਏਦਾਂ ਬਲੌਗ ਨਾਲ ਬਣੇ ਰਹੋ ਤੇ ਬਲੌਗ ਬੜਾ ਧਮਾਕੇਦਾਰ ਹੋਣ ਵਾਲਾ ਆ, ਤੇ ਜਰੂਰ ਕਮੈਂਟ ਕਰਿਓ ਤੇ ਪਿਆਰੇ ਪਿਆਰੇ ਜੇ ਤੇ ਮੰਮੀ ਡੈਡੀ ਹੁਣਾਂ ਲਈ ਤੇ ਜਿੱਤੂਗਾ ਜੋ ਕੌਣ ਤੇ ਜਰੂਰ ਦੱਸਿਓ।
ਲੈ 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 ਲੈ
ਕੋਈ ਚੀਟਿੰਗ ਕਰੂਗਾ ਤੇ ਦੱਸਿਓ ਜਰੂਰ।
ਲੈ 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 ਕਰ ਲੈਂਦੇ ਸ਼ਾਇਦ ਤੂੰ ਖੇਲਣ।
ਹਲੇ ਪਤਾ ਨਹੀਂ ਕਿਹਨੇ ਚੀਟਿੰਗ ਕਰਨੀ ਤੇ ਕਿਹਨੇ ਕੀ ਕਰਨਾ।
ਲੈ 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 ਲੈ
ਲੀਨ ਜੀ ਨਹਾ ਨੂੰ ਕੇ ਰੈਡੀ ਹੋ ਗਏ ਆ।
ਆਪਣੇ ਜੋ ਚਾਬੂ
ਲੈ ਲੈ ਪਹਿਲੇ ਤਾੜੀਆਂ ਮਾਰਦੀ ਇੱਥੇ ਕਹਿੰਦੀ
ਡੈਡੀ ਫਿਰ ਮੱਛਰ ਲੜ ਗਿਆ ਬਾਹਰੋਂ, ਡੈਡੀ ਘੁੰਮ ਗਿਆ ਤੇ ਮੱਛਰ ਲੜਾ ਗਿਆ ਏ। ਤੇਰੇ ਵੀ
ਮੈਂ ਇੱਥੇ ਲੜ ਗਿਆ।
ਕੀ ਆ? ਤੈਨੂੰ ਨਹੀਂ ਬੁਲਾਇਆ? ਤੂੰ ਆ ਤਾਂ ਗਈ ਬੇ ਚੁੰਡੋ ਬਹਿਣ। ਚੁੰਡੀ ਕਿੱਥੇ ਜਾਂਦੀ ਤੇਰੀ ਅੱਜ? ਦਾਦੀ ਦੀ ਚੁੰਡੀ ਦੇਖ ਕਿੰਨੀ ਨਵੇਂ ਸਟਾਈਲ ਦੀ ਇਹਦੇ।
ਤੂੰ ਤੇਰੇ ਕਿੱਥੇ ਤੂੰ ਨਾਲ ਲੈਣਾ
ਸਹਿ ਦਾ ਝੱਗਾ ਪਾਇਆ ਆ,
ਸਹਿਜ ਪਾਇਆ ਝੱਗਾ, ਸਹਿਜ ਨੂੰ ਤਿਆਰ ਕਰਨਾ ਜੀ।
ਸਹਿਜੂ ਚੁੰਡੀਆਂ ਖਲਾ ਰੀਵਨ ਲਾਉਣੇ ਪੈਣੇ ਆ। ਚਲੋ ਹੁਣ ਆਪਾਂ ਕਰਦੇ ਆਂ ਬਲੌਗ ਨੂੰ ਤਿਆਰੀ, ਤੇ ਮੰਮੀ ਉਧਰ ਕਰਨ ਦੇ ਆ ਕੱਪੜੇ ਚੱਕਣ ਦੇ ਆ, ਕੱਪੜੇ ਉਹਨੇ ਧੋਤੇ ਸੀ ਤੇ ਉਹ ਮੰਮੀ ਕਹਿੰਦੇ ਰੱਖ ਦਵਾਂ ਮੈਂ ਅੰਦਰ, ਫੇਰ ਆਪਾਂ ਕਰਦੇ ਆ ਚੈਲੰਜ।
ਰਹਿਣ ਦੇ ਰੀਵਨ ਕੀ ਆ, ਰੀਵਨ ਲਾਉਣੇ ਇਹਦੇ
ਲਾ ਲਓ ਲਾਉਣੇ ਤਾਂ ਰਹਿਣ ਦੋ, ਫੇਰ ਖਲਾਰਾ ਬਹੁਤ ਪੈਣਾ ਇਹਦਾ ਰੀਵਨਾਂ ਦਾ। ਮੈਂ ਬਾਅਦ ਚ ਤਸੱਲੀ ਨਾ ਕਰਦੀ ਹਾਂ ਇਹਦੀ ਗੁੱਤ, ਕਿਉਂਕਿ ਉਹ ਰਬਣਾ ਨਾ ਚੰਗੀ ਤਰ੍ਹਾਂ ਕਰਨੀ ਪੈਣੀ ਆ ਇਹ ਗੁੱਟੀਆਂ।
ਉਹ ਤੇ ਲਾਉਣੇ ਲਿਆ ਲਾ ਅੱਗੇ ਕਰ ਲੱਗੇ
ਕੋਲੀਆਂ ਪਲੇਟ ਆ ਚੁੱਕੀਆਂ ਆ ਤੇ ਇਹਦੇ ਵਿੱਚ ਆਪਾਂ ਕਰਾਂਗੇ ਚੈਲੰਜ। ਮੰਮੀ ਲੱਗਦਾ ਸੂਟ ਪਾਉਣ ਲੱਗੇ ਹੋਰ, ਪਾਲੋ ਪਾਲੋ ਪਾਲੋ। ਮੰਮੀ ਚੇਂਜ ਕੀ ਚੇਂਜ ਲੱਗੇ ਹੁਣ, ਤੇ ਮੰਮੀ ਚੇਂਜ ਕਰ ਲਵੇ ਬਈ। ਹੁਣ ਆਹ ਸੂਟ ਪੈਣ ਲੱਗਾ ਆ। ਵਾਹ, ਕਲਰ ਕਿੰਨਾ ਸੋਹਣਾ, ਵਾਹ ਕਿਆ ਬਾਤਾਂ ਮੰਮੀ ਜੀ। ਚੈੱਕ ਚੈੱਕ। ਹੁਣ ਸੂਟ ਪਊਗਾ ਜੀ, ਫਿਰ ਸੂਟ ਪੈ ਗਏ ਫੇਰ ਹੀ ਬਾਕੀ ਟ੍ਰੀਟਮੈਂਟ ਹੋਊਗਾ, ਨਹੀਂ ਤਾਂ ਸਭ ਕੁਝ ਰੁਕ ਜੂਗਾ, ਸਭ ਕੁਝ ਰੁਕ ਜੂ। ਚਲੋ ਹੁਣ ਚਿਕਰ ਆਪਾਂ ਤਿਆਰੀਆਂ ਕਰ ਲਈਏ, ਟੇਬਲ ਟੂਬਲ ਕੱਢੀਏ ਜੀ। ਚੈਲੰਜ ਲਈ ਕੁਰਸੀਆਂ ਟੇਬਲ ਸਟਾਕ ਸਾਫ਼ ਹੋ ਚੁੱਕੇ ਆ, ਤੇ ਹੁਣ ਆਪਾਂ ਕਰਾਂਗੇ ਚੱਲ। ਕੁਰਸੀਆਂ ਮਾਰੀ ਸਹੀ ਨਾ ਲਾਓ, ਗੱਬੇ 'ਚ ਲਾਓ ਸਭ ਕੁਝ। ਇੱਥੇ ਹੋਊਗਾ ਜੀ ਧਮਾਕੇਦਾਰ ਚੈਲੰਜ।
ਬੰਦ ਕਰ ਇਹਨੂੰ ਪਹਿਲੇ।
ਜੀ ਆ ਚੁੱਕੇ ਨੇ, ਇਹ ਕਹਿੰਦੇ ਮੈਂ ਇੱਕ ਵਾਰੀ ਕੁਰਸੀਆਂ ਸਾਫ਼ ਕਰ ਦਵਾਂ ਸਾਰੀਆਂ, ਕਿਉਂਕਿ ਅਸੀਂ ਘੱਟ ਵਰਤੀ ਦੀਆਂ ਨਾ।
ਮੈਂ ਤਾਂ ਇੱਧਰ ਹੀ ਬਹਿਣਾ। ਮੰਮਾ, ਮੈਂ ਤਾਂ ਇੱਧਰ ਹੀ ਬਹਿਣਾ।
ਤੂੰ ਇੱਧਰ ਕੀ ਬਹਿਣਾ?
ਮੈਂ ਤਾਂ ਇੱਧਰ ਹੀ ਬਹਿਣਾ।
ਉਧਰ ਮੰਮੀ ਜੀ ਨੇ ਪਾ ਲਿਆ ਜੀ ਨਿਊ ਸੂਟ, ਜੋ ਕਿ ਹੈਗਾ ਕਿਹੜਾ ਕਲਰ ਆ ਇਹ? ਮਹਿੰਦੀ ਰੰਗਾ, ਮਹਿੰਦੀ ਰੰਗਾ ਸੂਟ ਆ ਜੀ, ਨਾਲ ਹੈਗੀ ਆ ਜੀ ਮਜੈਟਾ ਚੁੰਨੀ। ਮੰਮੀ ਹੋ ਗਿਆ ਜੀ ਤਿਆਰ। ਡੈਡੀ ਤੁਸੀਂ ਨੀ ਤਿਆਰ ਹੋਣਾ ਜੀ?
ਤਿਆਰੀ ਹੋ ਤੁਸੀਂ ਨਹੀਂ ਤਿਆਰ ਹੋਣਾ ਜੀ?
ਗਰਮੀ ਬਹੁਤ ਬਾਹਰ।
ਜੀ ਇਹਨਾਂ ਨੂੰ ਲਾਇਆ ਜੀ ਕੁਰਸੀਆਂ ਸਾਫ਼ ਕਰਨ। ਸਾਰੇ ਮੈਨੂੰ ਕਹਿੰਦੇ ਰਹਿੰਦੇ ਭਾਜੀ ਨੂੰ ਤੁਸੀਂ ਕੰਮ ਲਾਈ ਰੱਖਦੇ ਆ। ਭਾਜੀ ਜੀ ਆਪ ਹੀ ਮੇਰੀ ਹੈਲਪ ਕਰਾਉਂਦੇ ਆ, ਹੁਣ ਮੈਂ ਕੀ ਕਹਿ ਸਕਦੀ ਆ, ਹਨਾ ਹਨਾ? ਕਹੋ ਹਾਂ ਹਾਂ ਹਾਂ, ਕਹੋ ਹਾਂਜੀ ਹਾਂਜੀ, ਨਾ ਨਾ, ਕਹੋ ਹਾਂਜੀ ਹਾਂਜੀ, ਮੈਂ ਆਪ ਹੀ ਕਰਦਾ।
ਨਾ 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 ਨਾ
ਕਹੋ
ਨਾ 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 ਨਾ।
ਤੁਹਾਨੂੰ ਕਿ ਹਾਂ, ਕਹੋ ਕਹੋ ਹਾਂਜੀ ਹਾਂਜੀ, ਮੈਂ ਆਪ ਹੀ ਕਰਦਾ, ਕਹੋ।
ਫਿਰ ਮੈਂ ਬਾਹਰ ਨਹੀਂ ਤਾਂ ਕੂਲਰ ਨਹੀਂ ਲਾਉਣਾ ਕਰਨਾ।
ਹੈ
ਬਸ ਬਹਿ ਜਾਓ ਹੁਣ।
ਕੀ ਸਰ?
ਨਹੀਂ ਤਾਂ ਬਾਹਰ ਕੂਲਰ ਨਹੀਂ ਲੱਗਣਾ ਕਰਨਾ।
ਕਹਿੰਦੀ ਨਹੀਂ ਤਾਂ ਕੂਲਰ ਬਾਹਰ ਕੂਲਰ ਨਹੀਂ ਲੱਗਿਆ ਕਰਨਾ। ਕੂਲਰ ਕਾਹਦਾ ਨੀ ਲੱਗਿਆ ਕਰਨਾ
ਚਲੋ ਬੈਠੋ।
ਜੇ ਨਹੀਂ ਗਿਆ ਤਾਂ।
ਜੇ ਨਹੀਂ ਗਿਆ?
ਕੀ ਫਿਰ ਮੈਂ
ਚੁੱਕ ਲੈਣ ਦੋ ਯਾਰ, ਰੁਕ ਜਾਓ।
ਲਓ ਜੀ, ਡੈਡੀ ਆ ਚੁੱਕੇ ਨੇ ਤੇ ਮੰਮੀ ਵੀ ਆ ਚੁੱਕੇ ਨੇ।
ਅੱਜ ਆਪਾਂ ਚਲਾ
ਇੱਧਰ ਸਾਰੇ ਟੇਬਲ ਕੁਰਸੀਆਂ
ਚੱਲ ਉਹਨੇ ਮੇਜ਼ ਮੇਜ਼ ਉਹਦਾ ਸਵਾਰ ਹੋ ਗਿਆ।
ਹੈ।
ਸਾਈਡ ਕਰ।
ਉਹ ਮੇਜ਼ ਉਹਦਾ ਸਵਾਰ।
ਲਓ ਜੀ, ਚੈਲੰਜ ਹੋਣਗਾ। ਬਸ ਬਹਿ ਜਾ, ਇੱਧਰ ਆ ਗਏ।
ਬਈ ਪੈਸੇ ਵੀ ਕੱਢੋ ਹੁਣ,
ਪੈਸੇ ਰੱਖ ਦਿੰਨੇ ਆ।
ਜਿਹੜਾ ਜਿੱਤੂਗਾ ਉਹਨੂੰ ਪੈਸੇ ਮਿਲਨੇ ਆ। ਮੰਮੀ ਮੰਮੀ ਕੱਢੋ ਨੋਟ ਪੰਜ ਸੌ ਦਾ ਕੋਰ ਕਰਾਇਆ ਹੈ, ਜਿਹਦਾ ਬੈਂਕ ਤੋਂ ਨਹੀਂ ਕਢਾ ਕੇ ਲਿਆਂਦਾ ਹੁੰਦਾ, ਉੱਧਰ ਦਾ ਕੱਢਿਆ ਕੋਰ।
ਕੋਈ ਰੁਮਾਲ ਵੀ ਹੈ ਨਹੀਂ ਇੱਥੇ ਮੂੰਹ ਪੂੰਝਣ ਨੂੰ।
ਮਾਤਾ ਬੋਲਦੀ ਹੈ
ਚਲੋ ਕੋਈ ਨਹੀਂ, ਰੱਖੋ ਉੱਥੇ। ਤੇ ਹੁਣ ਚੈਲੰਜ ਕਰਨਾ ਆ। ਟਾਈਮ ਇੱਕ ਮਿੰਟ ਦਾ ਦੇਣਾ,
ਹੈ
ਓਏ, ਇੱਕ ਮਿੰਟ, ਇੱਕ ਮਿੰਟ
ਇੱਕ ਮਿੰਟ ਦਾ ਟਾਈਮ।
ਟਾਈਮ ਕਿੰਨੇ ਚਿਰ ਦਾ ਦੇਈਏ?
ਨਹੀਂ, ਮੈਂ ਤੂੰ ਕਰ ਹੋਣਾ ਹੋਏ
ਤੈਨੂੰ ਤਾਂ ਕਿਹਾ ਵੀ ਨਹੀਂ ਕਰਨ ਨੂੰ ਕਿਸੇ ਨੂੰ।
ਨਹੀਂ, ਮੈਂ ਨਹੀਂ ਕਰਨਾ।
ਹੋਏ ਹੋਏ,
ਤੂੰ ਬਾਅਦ ਚੋਂ ਕਰਨਾ, ਕਰ ਲਈ, ਤੂੰ ਵੀ ਕਰ ਲਈ।
ਬਾਅਦ ਚ ਕਰ ਲਈ, ਬਾਅਦ ਚ।
ਨਾ, ਮੈਂ ਬਾਤ ਨਹੀਂ ਕਰਨਾ।
ਬੰਦ ਹੋ। ਇਹਨੂੰ ਕਹ ਹੱਥ ਨਾ ਮਾਰ ਦੇ।
ਖੱਟਾ ਕੋਹੇ ਚ ਕੌਲੀ ਰੀਣ ਚ ਰੱਖਤਾ, ਵੱਡੀ ਕੌਲੀ ਲੈ ਗਿਆ ਤੂੰ।
ਉਹ ਲਈ ਇਹ ਚ ਤਾਂ ਦੂਜਾ ਨਹੀਂ ਪਾਉਣੀ ਮਿੱਠੀ। ਹਾਏ ਹਾਏ,
ਕੈਂਚੀ ਨਾਲ ਕੱਟ ਲਿਆ ਨਾ।
ਥੱਲੇ ਉਦਾਂ ਹੀ ਰੀਣ ਘਮੋਰੀ ਕਰਕੇ ਇੰਨਾ ਕੀ ਪਾਇਆ ਖੱਟਾ?
ਹੋਰ ਬਹੁਤ ਥੋੜਾ ਪਾਇਆ ਇਹ ਤਾਂ,
ਖੱਟਾ ਬੜਾ ਥੋੜਾ ਪਾਇਆ।
ਓਹ ਹੋ ਹੋ ਹੋ, ਥੋੜਾ ਹੀ ਪਾਉਣਾ
ਜ਼ਿਆਦਾ ਥੋੜਾ।
ਲਿਫਾਫੇ ਇੰਨੇ ਨੇ ਰੱਖੇ, ਉਹਦੇ ਹਿਸਾਬ ਦੇ।
ਨਿੱਕੇ ਨਿੱਕੇ ਰੱਖੇ ਆ।
ਨਹੀਂ ਨਹੀਂ,
ਨਹੀਂ ਦੋਵਾਂ ਚ ਪਾਉਂਦਾ ਇੰਨੇ ਇੰਨੇ।
ਇਹਨੂੰ ਇੱਥੇ ਬਣਾ ਰੱਖਾਂ।
ਇਹਨੂੰ ਇਹਨੂੰ ਤੁਸੀਂ ਚੈਲੰਜ ਕਰਨਾ ਕਰ ਤੇ ਫੜ ਆਪਣੀ।
ਇੰਨਾ ਕੁ ਤਾਂ ਵੀਹਾਂ ਦੇ ਕੋਲ ਲੈ ਕੇ ਆਉਂਦਾ। ਹਾਂ, ਮਿੱਠੀ ਦੇ ਕੇ ਨਹੀਂ ਦੇ ਦਿੱਤੀ।
ਆਹੋ, ਇਹ ਕਰਨੀ ਹੀ ਨਹੀਂ ਸਾਰਾ ਜਿਹਾ।
ਕੋਈ ਨਹੀਂ, ਕਹਿਣਾ ਜਾ ਕੇ ਉਹਨੂੰ।
ਲਓ ਜੀ, ਹਾਂ ਹੋ ਗਈ ਸਾਡੇ ਆਲੂ ਤੇ ਆਹ ਹੋ ਗਈ ਖਟਿਆਈ। ਬਈ ਆਲੂ ਵੀ ਪੈਣੇ ਚਾਹੀਦੇ, ਮਿੱਠੀ ਤਾਂ ਨਹੀਂ ਪੈਣੀ ਯਾਰ, ਕਿਉਂਕਿ ਮਿੱਠੀ ਨਹੀਂ ਪੈਣੀ ਕਾਲੀ ਕਾਲੀ। ਇਹ ਆਪਾਂ ਰਹਿਣ ਦਿੰਦੇ ਆ ਤੇ ਆਹ ਪਾਉਂਦੇ ਆ ਖੱਟੀ।
ਕੋਈ ਗੱਲ ਨਹੀਂ, ਫਿਰ ਤੁਸੀਂ ਕੀ ਆ ਪਾਉਣ ਪਾਉਣੀ ਹੋਊਗੀ ਜਿਹਨੇ ਪਾ ਲੂਗੇ।
ਆ ਹਾਂ, ਆਪਸ਼ਨ ਤੇ ਆਪਾਂ ਜਿਹਨੇ ਜਿੱਤਣਾ ਆ।
ਆਪਸ਼ਨ ਚ ਆ ਉਹ, ਜਿਹੜਾ ਦਿਲ ਕਰਦਾ ਪਾ ਸਕਦਾ, ਜਿਹੜਾ ਦਿਲ ਕਰਦਾ ਨਹੀਂ ਪਾ ਸਕਦਾ।
ਅਮਾ ਲੂਣ ਵੀ ਲਿਆ ਲੋ।
ਆ ਕੱਟ ਲਿਆ।
ਹੈਂ, ਲੂਣ ਨਹੀਂ ਲੈਣਾ ਜਾਂ ਐਂਡ ਹੋ ਗਿਆ ਫਿਰ ਲੂਣ ਹੀ ਖਾਣਾ ਲੂਣ ਨਾ।
ਲੂਣ ਕੀ ਕਰਨਾ, ਇੱਕ ਪਲੇਟ 'ਚ ਹੋ ਹੀ ਜਾਣਾ ਹਨਾ। ਇਹਨੂੰ ਕੱਢ ਦਿੰਨੇ ਆ ਫਿਰ। ਇੱਧਰ ਮੰਮੀ ਰੱਖ ਹੁਣੇ ਤੇ ਡੈਡੀ ਦੇ। ਕਿੰਨੇ ਕਿੰਨੇ ਤੇ ਪੰਜ ਪੰਜ ਦਾ ਕਰਾਂ।
ਹੋਰ
ਪੰਜ ਪੰਜ ਰੱਖ ਲਓ, ਮੈਂ ਤਾਂ ਵੀ ਪੰਜ ਪੰਜ ਖਾਣਾ।
ਲੋ, ਜਿਹੜੇ ਪੰਜਾਂ ਗੋਲ ਗੱਫੇ ਜ਼ਿਆਦਾ ਖਾ ਗਿਆ ਉਹ ਜਿੱਤ ਗਿਆ,
ਮੈਂ ਵੀ ਦੇਣੀ।
ਜਿਹਨੇ ਘੱਟ ਖਾਦੇ ਉਹ ਹਾਰ ਗਿਆ। ਠੀਕ ਆ ਜੀ।
ਪੰਜ ਪੰਜ ਹੀ ਖਾਣੇ ਬਸ, ਹੋਰ ਕਿੰਨੇ?
ਨਹੀਂ, ਪੰਜ ਵੀ ਨਹੀਂ ਖਾ ਹੋਣੇ।
ਟਾਈਮ ਆ ਟਾਈਮ।
ਟਾਈਮ ਦੇਣਾ ਇੱਕ ਮਿੰਟ, ਇੱਕ ਮਿੰਟ ਦੇ ਵਿੱਚ ਜਿਹੜਾ ਜ਼ਿਆਦਾ ਖਾ ਗਿਆ ਉਹ ਜਿੱਤ ਗਿਆ, ਜਿਹੜਾ ਇੱਕ ਮਿੰਟ ਤੋਂ ਪਰੇ ਖਾ ਗਿਆ ਉਹ ਹਾਰ ਗਿਆ। ਠੀਕ ਆ, ਰੁਕ ਜਾਓ, ਹਲੇ ਸ਼ੁਰੂ ਕਰਨਾ। ਜਦੋਂ ਕਵਾਂਗੇ ਸਟਾਰਟ ਉਦੋਂ ਸਟਾਰਟ ਕਰਿਓ।
ਚਲੋ,
ਹੁਣ ਬਾਕੀ ਦਾ ਪਹਿਲਾਂ ਸਮਾਨ ਚੱਕ ਲਓ
ਮੁੰਡਾ ਤਾਂ ਦੋਨਾਂ ਨੇ ਹਾਰ ਜਾਣਾ।
ਦੋਨੋਂ।
ਚਲੋ, one two
ਹੁਣ ਲਾ ਆਹ ਲਿਖੋ ਜੀ, ਟਾਈਮਰ ਲੱਗਾ ਜੀ ਲੱਗਣ।
ਇਹ ਤੁਸੀਂ ਖੋਰੋ ਸ਼ੁਰੂ ਕਰ ਲਓ। ਟਾਈਮ ਸਟਾਰਟ।
ਚਲੋ ਕਰੋ ਸਟਾਰਟ।
one two three
ਇੱਕ ਮਿੰਟ ਦੇਣਾ ਤੁਹਾਨੂੰ।
ਜਿਹੜਾ ਜਿੱਤ ਗਿਆ ਉਹਨੂੰ ਉਹ ਉਹਨੂੰ ਪੈਸੇ ਮਿਲਦੇ। ਆਲੂ ਹੀ ਪਾਓ ਬਈ, ਕੱਲਾ ਹੋਈ ਖਾਈ ਜਾਂਦੇ।
ਚਲੋ ਇਕੱਲੇ ਹੀ ਖਾ ਲਓ, ਕੋਈ ਨਹੀਂ। ਬਾਰਾਂ ਸਕਿੰਟ ਹੋ ਗਏ,
ਚਲੋ ਕੋਈ ਨਹੀਂ, ਕੱਲਾ ਹੀ ਭਾਵੇਂ ਖਾਈ ਜਿੱਤਣਾ ਪਰ।
ਬਾਰਾਂ ਸਕਿੰਟ ਹੋ ਗਏ,
ਡੈਡੀ ਤੇ ਮੰਮੀ ਤਿੰਨ ਖਾ ਲਏ, ਤੁਹਾਡੇ ਤਿੰਨ ਪਏ ਆ ਹਲੇ।
ਵੀਹ ਸਕਿੰਟ ਹੋ ਗਏ।
ਡੈਡੀ ਦੇ ਦੋ ਰਹਿ ਗਏ। ਜਲਦੀ ਮੰਮੀ, ਮੰਮੀ ਇੱਕ ਇੱਕ ਰਹਿ ਗਿਆ ਦੋਨਾਂ ਦਾ।
ਇਹ ਟਾਈਮ ਆਫ ਹੋਣਗਾ ਹੋਣਗਾ ਹੋਣ ਲੱਗਾ। ਇਹ ਆਫ ਆਫ। ਬਾਪੂ ਜਿੱਤ ਗਿਆ,
ਡੈਡੀ ਜਿੱਤ ਗਏ।
ਮਾਤਾ ਹਾਰ ਗਿਆ,
ਮਾਰਾ ਮੂੰਹ
ਮਾਤਾ ਹਾਰ ਗਈ, ਮਾਤਾ ਹਾਰ ਗਈ।
ਮੇਰੀ ਵਾਰੀ ਜਿੱਤੂਗੇ।
ਬੋਲ ਨਹੀਂ ਹੁੰਦੇ ਡੈਡੀ। ਚੱਲ ਮੰਮੀ ਕੱਢਾ ਪੰਜ ਸੌ ਦਾ ਨੋਟ ਹੁਣ ਹੈਂ।
ਹਾਏ, ਮੇਰੀ ਵਾਰੀ।
ਮੰਮੀ ਕਿਤੇ ਘਰੋਂ ਬਾਹਰ ਨਾ ਚੱਲ ਜਾਣ, ਕਹਿਣਾ ਬਾਅਦ ਚ ਆਉਣੀ ਆ।
ਇਹ ਮੂੰਹ ਭਰਿਆ ਉਹਦਾ।
ਆਹੋ, ਬਾਅਦ ਬੋਲ ਨਹੀਂ ਹੁੰਦੀ। ਮੈਂ ਪਾਣੀ ਪੀਣ ਗਈ, ਪਾਣੀ ਨਾ ਨਿਕਾਲ ਪਾ। ਮਾਤਾ ਜਿੱਤਣ ਦੀ ਪੂਰੀ ਕੋਸ਼ਿਸ਼ ਕੀਤੀ, ਬਸ ਥੋੜਾ ਜਿਹਾ ਕੰਮ ਰਹਿ ਗਿਆ ਸੀ ਮੰਮੀ, ਮਾੜਾ ਜਿਹਾ।
ਮੈਂ ਤਾਂ ਫਟਾਫਟ ਕਰ ਨਾਲ
ਮੰਮੀ ਮਾੜੀ ਜਿਹਾ ਰਹਿ ਗਈ, ਅੱਧਾ ਰਹਿ ਗਿਆ ਸੀ ਤੁਹਾਡੇ ਹੱਥ 'ਚ ਬਸ।
ਅੱਧਾ ਰਹਿ ਗਿਆ ਬਸ।
ਹਾਂ ਤੇ ਜਿੱਤ ਜਾਣਾ ਸੀ ਤੁਸੀਂ।
ਹੁਣ ਮੈਂ ਨਹੀਂ ਖਾਣਾ ਹੁਣ।
ਹੁਣ ਬਸ ਹੋ ਗਿਆ, ਹੁਣ ਸਾਡੀ ਵਾਰੀ।
ਹੁਣ ਸਾਡੀ ਵਾਰੀ ਆ, ਹੁਣ ਸਾਡੀ ਬਣਾਓ ਤੁਸੀਂ।
ਚਲੋ ਹੁਣ ਡੈਡੀ ਤੁਸੀਂ ਸਾਡੀ ਬਣਾਓ ਹੁਣ।
ਉਹਦਾ ਇੱਕੋ ਵਾਰੀ ਖਾਣਾ।
ਲਓ ਜੀ, ਹੁਣ ਸਾਡੀ ਆ ਪੰਜ ਪੰਜ। ਮੰਮੀ ਕਹਿੰਦੇ ਇੰਨੇ ਇੱਕ ਵਾਰੀ ਖਾ ਹੁੰਦੇ। ਹੁਣ ਤੇਰੀ ਜਸਲੀਨ ਨਾ ਆਉਣੀ ਬਿੱਟੂ।
ਤੇਰੀ ਸਹਿ ਜਸਲੀਨ ਹੋਣੀ ਆ।
ਅਸੀਂ ਝੱਗੇ ਤੇ ਵੀ ਡੁੱਲ ਜਾਂਦੇ ਆ।
ਲਓ ਜੀ, ਚਲੋ ਕਰੋ ਚੈਲੰਜ ਸਟਾਰਟ।
ਚੱਕ ਦੇ, ਚੱਕ ਦੇ ਇੱਕ।
ਹੂੰ
ਉਹ ਖਾ ਗਈ ਲੈ।
ਉਹ ਤੂੰ ਗੂਠਾ ਹੀ ਖਾਈ ਜਾ।
ਸਹਿਲ ਵੀ ਰੱਖ ਲਾ।
ਆ ਇਹਨੇ ਰੱਖ ਲਓ ਇੱਕ।
ਮੈਂ ਜਿੱਤ ਜਾਣਾ ਸੀ।
ਤਾਂ ਨਿਆਣਿਆਂ ਨੂੰ ਰਹਿਣ ਛੱਡ ਪਰਾਂ,
ਨਿਆਣਾ ਨਾ ਤੇ ਕਰਦਾ।
ਨਿਆਣੇ ਰੱਖ ਲਾ ਉਹਦੇ ਲਈ ਖਾਣ ਨੂੰ।
ਉੱਥੇ ਹੈ ਨਹੀਂ ਕੋਲ ਫੇ।
ਰੱਖੇ ਨੀ ਵਿੱਚ?
ਆ ਇੱਕ ਦੇ ਦੇ ਇਹਨੂੰ, ਖਾ ਲਵੇ।
ਹਾਂ, ਆਪ ਜਾਈ ਰਹਿ ਗਈ, ਸ਼ਹਿਰ ਵੀ ਰਹਿ ਗਈ।
ਇਹ ਜੋ ਵੀ ਨਹੀਂ ਆ ਲੈ ਲਓ।
ਲੈ।
ਨਾਲ
ਚਾਰ ਰੱਖੇ ਰਹੇ ਸੀਗੇ ਇੱਥੇ ਮੈਂ ਹੁਣ, ਚਾਰੇ ਖਾ
ਖਾ ਲਓ।
ਤਾਂ ਚਾਰ ਇਹਨ ਇਹ ਨਹੀਂ ਰੱਖ ਲੈ।
ਗਏ ਤੂੰ।
ਆਪ ਨੂੰ ਠੀਕ ਹੈ, ਚੱਲ ਕਰਨਾ।
ਸਹਿਜੂ ਜਿੱਤ ਗਈ ਵਿਨਰ।
ਆਲੂ ਜਾਂ
ਉਹ ਛੱਡ ਵੀ ਜਿੱਤ ਗਿਆ।
ਹਰਿਆਈ ਪੀ ਲੋ। ਗੋਲ ਗੱਪੇ ਸਲਾਬੇ ਸੀ।
ਕਿੱਦਾਂ ਲੱਗਾ ਚੈਲੰਜ ਸਾਰਿਆਂ ਨੂੰ?
ਬਹੁਤ ਵਧੀਆ।
ਹੁਣ ਹੁਣ ਇਨਾਮ ਕਿਹੜਾ, ਜੇਤੂ ਕਿਹੜਾ ਨਿਕਲਿਆ?
ਮੰਮੀ ਡੈਡੀ ਹੁਣਾਂ ਜਾਣ ਘੈਂਟ ਸੀ।
ਮਾਤਾ ਨੇ ਬਰਾਬਰ ਹੀ ਨਿਕਲਿਆ।
ਕਿੱਦਾਂ ਬਾਬਾ ਕਿਦਾਂ ਤੇ ਹਮ ਨੂੰ ਲੈ।
ਇਹ ਤਾਂ ਬਰਾਬਰ ਹੀ ਨਿਕਲੇ ਤੇ ਇੰਨੇ ਕੁ ਦਾ ਕੀ ਹੁੰਦਾ?
ਬਰਾਬਰ।
ਬਰਾਬਰ ਨਹੀਂ, ਇੱਕ ਲੇਟ ਸੀ ਸੱਚ ਮਾਤਾ ਦਾ, ਇੱਕ ਲੇਟ ਸੀ ਨਾ।
ਤੁਸੀਂ ਹੁਣ ਡੈਡੀ ਨੂੰ ਕੰਮ ਹੈ।
ਹੂੰ।
ਅੱਧਾ ਸੀ ਉਹ ਵੀ।
ਅੱਧਾ ਹੀ ਅੱਧਾ।
ਆਹੋ,
ਪਹਿਲੇ ਤੇ ਦੂਜੇ ਤੇ ਤੂੰ ਆਈ ਤੂੰ, ਪਹਿਲੇ ਤੇ ਆਇਆ ਬਾਪੂ,
ਅੱਧਾ ਸੀਗਾ।
ਤੇ ਹੁਣ ਕੋਣ ਨੂੰ ਮੰਮੀ ਦੋਗੇ ਨਾ ਪੰਜ ਸੌ ਰੁਪਏ ਡੈਡੀ ਨੂੰ,
ਹੁਣ ਮਾਤਾ ਦਊਗੀ ਬਾਪੂ ਨੂੰ ਪੈਸੇ।
ਲੈ
ਬੰਦਾ ਦਊਗਾ ਮੈਨੂੰ। ਦਵਾ ਵੀ ਨੋਟ ਕੱਢੋ ਗੋਰੇ ਗੋਰੇ
ਆ ਚਲੋ ਵੀ ਮਾਤਾ ਦੇ, ਕੱਢ ਦੇ,
ਕੱਢੋ। ਇਹ ਹਾਏ ਡੈਡੀ ਦੇਖ ਲਓ।
ਦੇ ਦੇ ਮਾਤਾ, ਚੱਲ
ਡੈਡੀ ਹੁਣ ਕਿਹੜੀ ਗੱਲ ਹੋਈ?
ਇਹ ਇਹ ਤਾਂ ਕੱਢਣੇ ਹੀ ਪੈਣੇ ਆ।
ਦੇ ਦੇ ਪੈਸੇ, ਤੈਨੂੰ ਕਹੀ ਦੀ ਜਾਨਾ, ਫੜਾ ਤਾਂ ਸਹੀ।
ਡੈਡੀ ਨੂੰ
ਆਹ ਤਾਂ ਬਰੋ।
ਦਸ ਰੁਪਏ ਉਹ
ਆ ਲੈ ਲਾ, ਲੈ ਲਾ ਦਸ ਰੁਪਈਏ ਲੈ ਲੋ।
ਲੈ ਲਓ। ਡੈਡੀ ਤਾਂ ਇੱਥੇ ਤਾਂ ਵੀਹਾਂ ਤੇ ਗੋਲ ਗੱਪੇ ਦਸ ਰੁਪਏ।
ਦਸ ਰੁਪਏ ਤੇ ਮਗਰੋਂ ਆਣੀ
ਡੈਡੀ ਦਸ ਰੁਪਏ ਤਾਂ ਮੈਨੂੰ ਮੈਨੂੰ ਦਸ ਮਿਣੀ ਪੰਜ
ਤੈਨੂੰ ਪੰਜ।
ਤੈਨੂੰ ਮੈਂ ਦੇਦਾ, ਟੁੱਟੇ ਭੱਜੇ ਕੋਈ ਹੈ ਕਿ ਨਹੀਂ।
ਮੈਂ ਤੈਨੂੰ ਪੰਜ
ਉਹ ਕੁੜੀ ਨੇ ਫਸਾ ਲਿਆ ਗਲ ਚ, ਲੈ ਲਾ।
ਨਾ ਪਾਣੀ ਘੁੱਟ ਪਿਲਾ।
ਕੀ ਹੋ ਗਿਆ?
ਪਾਣੀ ਪਾਣੀ ਮੈਂ ਤਾਂ ਨਹੀਂ, ਮੈਨੂੰ ਨੀ ਅੱਗੇ ਨਹੀਂ ਮਿਲਦਾ।
ਖੜੇ ਖੜੇ ਖੜੇ। ਇੱਥੇ ਇੱਥੇ ਖੜੀ ਆ, ਡੇਰੇ ਮੈਂ ਮੈਂ ਲਿਆਉਣੀ ਪਾਣੀ।
ਹਟਣਾ ਹੁਣ ਇਹ ਨਹੀਂ ਖਾਣਾ।
ਇੱਥੇ ਖੜੀ, ਇੱਥੇ ਖੜੀ ਹੋ ਕਿਤੇ ਲੱਗ ਗਈ।
ਮੈਨੂੰ ਵੀ ਲੈ ਆਓ।
ਲਿਆ ਨਹੀਂ ਦੇਣੀ ਵਿੱਚ ਖੜੀ।
ਤੇ ਹੁਣ ਅਮਨ ਦਾ ਨਾਮ ਅਮਨ ਨੂੰ ਦਿੱਤਾ ਜਾਊਗਾ। ਇਹ ਆ ਲੈ ਸ਼ਾਇਦ ਤੇਰੇ ਨਾਮ।
ਵੀਹ ਰੁਪਈਏ।
ਵੀਹ ਰੁਪਏ ਮਾੜੇ ਆ, ਵੀਹਾਂ ਦੇ ਦੋ ਕੁਰਕੁਰੇ ਪੈਟ ਪੈਟ ਆਣੇ ਲੇਸ ਦੇ।
ਹੂੰ ਹੂੰ।
ਡੈਡੀ ਤੇ ਸਾਨੂੰ ਭਾਰਾ ਹੀ ਪਿਆ।
ਅਮਨ ਆਓ, ਮੈਂ ਲੈਣੀ ਆ ਮੈਂ ਚੀਜ਼ੀ।
ਇੰਨਾ ਖਾਦਾ ਖਾੜਾ ਭਾਈ ਖਾਦੇ ਵੀ ਗੋਲ ਗੱਪੇ।
ਉਹ ਲੈ ਦੌੜ ਗਈ ਚੀਜ਼ੀ ਲੈਣ ਉਹ।
ਆ ਲੈ।
ਇਹ ਸਾਈਡ ਗੋਲ ਗੱਪੇ ਖਾਦੇ ਨਾ। ਆਹ ਖਾ ਲਾ ਗੋਲ ਗੱਪਾ ਪਿਆ।
ਹੁਣ ਤਾਂ ਠੀਕ ਕਰ ਲਈ, ਥੋੜੀ ਕਰ ਲਈ।
ਹੈਗਾ
ਲੈ ਅੰਡੇ ਅੰਡੇ ਕੋ ਲਾ ਕੇ ਖਾਣਾ।
ਖਾ ਲਾ ਹੈਗੀ।
ਖਾ ਲਾ, ਖਾ ਲਾ।
ਇਹਨੇ ਖੁੱਟ ਮਿੱਠੀ ਖਟਾਈ ਦਾ ਕਿੰਨੀ ਭਰ ਲਈ
ਉਹ ਗੋਲ ਗੱਪੇ ਪੂਰੀ ਭਰ ਲਿਆ ਗੋਲ ਗੱਪਾ।
ਉਹ ਤਾਈਓ ਹੀ ਲੇਟ ਹੋਈ ਆ, ਉਹ ਕਰਕੇ ਲੇਟ ਹੋ ਗਈ।
ਆ, ਨਹੀਂ ਤਾਂ ਜਿੱਤ ਜਾਣਾ ਇਹਨੇ।
ਹਾਂ, ਜ਼ਿਆਦਾ ਭਰ ਲਏ ਇਹਨੇ।
ਮਿੱਠੀ ਭਰ ਲਈ
ਉਹਦਾ ਮਾਤਾ ਨੇ ਬੜੀ ਵਧੀਆ ਗੇਮ ਖੇਡੀ। ਮਾਤਾ ਨੇ ਫਟਾਫਟ।
ਆ। ਮਾਤਾ ਬੜੀ ਛੇਤੀ ਛੇਤੀ ਖਾ ਰਿਹਾ, ਕੀ ਗੱਲ?
ਮੈਨੂੰ ਲੱਗਦਾ ਨਹੀਂ ਸੀ ਕਿ ਮਾਤਾ ਖੇਡੂਗੀ ਇਦਾਂ।
ਫਟਾਫਟ ਹੀ ਨੱਪ ਸਿੱਟੇ ਫੜ ਕੇ ਸਾਰੇ ਹੀ।
ਦੀਵੀ ਦੇ ਦੇ ਜੀ ਕਿੱਦਾਂ ਖਾਂਦੇ
ਆਹੋ ਆਹੋ ਸਰ।
ਪਰ ਅੱਧਾ ਰਹਿ ਗਿਆ।
ਤਾਂ ਫੇਰ ਮੈਂ ਪਹਿਲਾਂ ਬਣਾ ਖਾ ਲਿਆ।
ਟੀਵੀ 'ਚ ਕਿੱਥੇ ਦੇਖੇ ਸੀ ਮਾਤਾ ਨੇ?
ਆਹੋ,
ਉਹ ਉਹ ਆਉਂਦਾ ਨੀ ਹੁੰਦਾ ਪ੍ਰੋਗਰਾਮ।
ਤੁਸੀਂ ਲੇਟ ਹੋਣਾ ਨਹੀਂ, ਤੁਸੀਂ ਹੱਸਣ ਲੱਗ ਪਏ ਸੀ ਵਿੱਚ।
ਆਹੋ, ਪ੍ਰੋਗਰਾਮ ਆਉਂਦਾ ਹੁੰਦਾ ਪਹਿਲਾਂ ਉਹਦਾ।
ਉਹ ਤੁਸੀਂ ਹੱਸਣ ਲੱਗ ਪਏ ਸੀ, ਮੈਂ ਤਾਂ ਲੇਟ ਹੋਏ।
ਆਹੋ।
ਜਦੋਂ ਹਸਾਤਾ ਤੁਹਾਨੂੰ ਅਸੀਂ।
ਹੂੰ
ਆਹੋ ਆਹੋ, ਤਾਂ ਲੇਟ ਹੋਈ।
ਮੰਮੀ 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 ਦਾ ਹਾਸਾ ਨਿਕਲ ਗਿਆ,
ਹੂੰ
ਮੇਰਾ ਹਾਸਾ ਨਿਕਲ ਗਿਆ।
ਫੇਰ ਵੀ ਇਹਨੇ ਇਹਨੇ ਤੀਹ ਸਕਿੰਟ 'ਚ ਖਤਮ ਕਰਤੇ ਸੀ ਸਾਰੇ।
ਡੈਡੀ ਵੀ ਹੱਸੇ। ਆਹੋ,
ਤੀਹ ਸਕਿੰਟ ਨਹੀਂ, ਛੱਤੀ ਸਕਿੰਟ ਸਾਰੇ ਖਤਮ ਕਰਤੇ ਇਹ ਨਹੀਂ।
ਮੈਂ ਤੁਹਾਡੇ ਕਰਕੇ ਹੌਲੀ ਖਾਣੀ ਸੀ।
ਮੇਰੇ ਕੋਲ ਤਾਂ ਖਾ ਹੀ ਨਹੀਂ ਹੋਣੇ ਸੀ ਨਾ। ਇਹਦਾ ਪ੍ਰੋਬਲਮ ਆ ਫੇ ਆ ਮੂੰਹ ਦੀ ਆ, ਇੰਨਾ ਕਿ ਅੱਡ ਹੁੰਦਾ।
ਹਾਂ, ਮੂੰਹ ਕਰਕੇ ਨਾ।
ਮੇਰੇ ਤਾਂ ਮੂੰਹ ਦੀ ਪ੍ਰੋਬਲਮ ਆ, ਪੂਰਾ ਅੱਡ ਨਹੀਂ ਹੁੰਦਾ, ਮੈਂ ਗੋਲ ਜਾਂਦਾ ਨਹੀਂ, ਮੂੰਹ 'ਚ ਅੱਖਾਂ 'ਚ ਪਾਣੀ ਆਉਣਾ ਪੈਂਦਾ।
ਸੂਟ ਦੱਸੋ ਸਾਰਿਆਂ ਨੂੰ ਕਿੱਦਾਂ ਲੱਗਾ ਮੇਰਾ, ਜ਼ਰੂਰ ਕਮੈਂਟ ਕਰ।
ਤੇ ਆਹ ਸੂਟ ਦੱਸਿਓ ਕਿੱਦਾਂ ਦਾ ਲੱਗਿਆ।
ਪਰ ਮੰਮੀ ਸਾਡੀ ਨੇ ਨਾ ਬਾਹਾਂ ਕੱਟ ਦਿੱਤੀਆਂ ਆ।
ਮਾਤਾ ਦਾ ਏ,
ਪਹੁੰਚਿਆ ਲਾਤੀ, ਆ ਦੇਖਿਓ, ਆਹ ਪਹੁੰਚਿਆ ਡਿਜ਼ਾਈਨ ਪਾਤਾ, ਆ ਦੇਖਿਓ ਬਾਹਾਂ ਨਾ ਕੱਟ ਕੇ।
ਆਹੋ,
ਮਾਤਾ ਦਾ ਏ।
ਮੰਮੀ ਨੇ ਪਤਾ ਕੀ ਕੀਤਾ, ਇਹਦੀਆਂ ਬਾਹਾਂ ਕੱਟ ਕੇ ਨਾ ਆ ਪਹੁੰਚਿਆ ਡਿਜ਼ਾਈਨ ਪਾਤਾ,
ਬਾਹਾਂ ਕੱਟ ਕੇ
ਫੇਰ ਵੀ ਸੋਹਣਾ ਲੱਗਦਾ
ਪਹੁੰਚਿਆ ਡਿਜ਼ਾਈਨ
ਪਹੁੰਚਿਆਂ ਦਾ ਡਿਜ਼ਾਈਨ ਪਾਤਾ,
ਇਹ ਤਾਂ,
ਪਾਤਾ।
ਵਧੀਆ ਬਾਲਾ ਦਾ
ਸੋਹਣਾ ਲੱਗਦਾ ਫੇਰ ਵੀ।
ਆ ਲੁੰਡੀਆਂ,
ਵਧੀਆ ਗੁੱਜਰ ਪਾਉਂਦੇ
ਜਾਂ ਸਲੀਵਲੈਸ ਹੀ ਕਰ ਦਿੰਦੀ।
ਆ ਲੁੰਡੀਆਂ ਸਲੀਵਲੈਸ ਮੰਮੀ ਪਾਉਂਦੇ ਨਾ ਅੱਗੇ ਇੱਥੇ ਤੱਕ ਹੀ ਇਹ ਡਿਜ਼ਾਈਨ ਪਾਤਾ ਆ ਪੈਰਾਂ ਥੱਲੇ।
ਤੇ ਉਹ ਮਾਤਾ ਨਵਾਂ ਪਾਇਆ ਹੁਣ।
ਮੰਮੀ ਦਾ ਵੀ ਨਵਾਂ ਹੀ ਹੈ,
ਮੈਂ ਤਾਂ ਚੰਗਾ ਹੀ ਪਾਇਆ ਕੱਲਾ ਲੱਗੀ ਲਾਉਣ, ਇਹ ਕਾ ਨਵਾਂ ਹੈ।
ਇਹ ਨਵਾਂ ਹੀ ਸਮਝ ਲਓ।
ਤੇ ਦੱਸਿਓ ਜੀ ਸਾਡਾ ਚੈਲੰਜ ਤੁਹਾਨੂੰ ਕਿੱਦਾਂ ਦਾ ਲੱਗਿਆ, ਮਾੜਾ ਜਿਹਾ ਕਰਕੇ ਦੇਖਿਆ ਸੀਗਾ।
ਜੇ ਵਧੀਆ ਲੱਗਿਆ ਜਰੂਰ ਕਮੈਂਟ ਕਰਿਓ ਤੇ ਨਾਲ ਦੱਸਿਓ ਕਿ ਨੈਕਸਟ ਬਲੌਗ ਚੈਲੰਜ ਦਾ ਲੈ ਕੇ ਆਈਏ ਜਾਂ ਹੋਰ ਕੋਈ ਲੈ ਕੇ ਆਈਏ।
ਆ ਖਟਾਈ ਚੱਕੋ ਬੁਆ ਕੋਈ ਆ ਖਟਾਈ
ਹੂੰ
ਚੈਲੰਜ ਵਧੀਆ ਲੱਗਾ ਤਾਂ ਜਰੂਰ ਕਮੈਂਟ ਕਰਿਓ, ਕਿਉਂਕਿ ਛੋਟਾ ਮੋਟਾ ਸੀ।
ਛੱਡ ਚੱਕਾਂ ਆਲੂ ਦੀ ਆਲੂ ਮਿਰਚਾਂ ਸਾਰੀਆਂ
ਹੁਣ
ਸਾਨੂੰ ਇਹਦੇ ਬਾਰੇ ਬਹੁਤਾ ਪਤਾ ਨਹੀਂ ਸੀਗਾ, ਆਪਾਂ ਥੋੜ੍ਹਾ ਜਿਹਾ ਲਾ ਕੇ ਦੇਖਿਆ ਸੀਗਾ ਚੈਲੰਜ ਕਿੱਦਾਂ
ਉਹ ਕੁੜੀ ਦੇ ਮੂੰਹ 'ਚ ਪਾ ਦੇਣੀਆਂ।
ਇਹਨਾਂ ਨੂੰ ਇੰਨਾ ਨਾ ਇਹਨਾਂ ਦੇ ਮੂੰਹ ਕਰਕੇ ਮੂੰਹ ਅੱਡ ਨਹੀਂ ਹੋਇਆ।
ਦਾ।
ਨੈਕਸਟ ਟਾਈਮ ਹੋਰ ਬੰਦਾ ਬਲੌਗ ਚੈਲੰਜ ਲੈ ਕੇ ਆਵਾਂਗੇ ਜਿਹੜਾ ਖਾਸ ਹੋਏ, ਕਾਹਲੀ ਕਾਹਲੀ ਮੇਰੇ ਨਾਲ ਚੈਲੰਜ ਕਰ ਸਕੇ, ਹਨਾ ਸਹਿਜ?
ਫੇਰ ਵੀ ਤੁਹਾਨੂੰ ਆਪਾਂ ਚੈਲੰਜ ਵਿੱਚ ਬਹੁਤ ਲੈ ਲਿਆ ਭਾਗ, ਫਿਰ ਵੀ ਲੈ ਲਿਆ ਆਪਾਂ ਚੈਲੰਜ ਵਿੱਚ।
ਇਹ ਗੋਲ ਗੋਲ
ਨਹੀਂ ਨਹੀਂ ਨਹੀਂ, ਇਹ ਤੋਂ ਇਹ ਤੋਂ ਬਾਅਦ ਕੁਲਚੇ ਵਾਲਾ ਚੈਲੰਜ ਹੋਊਗਾ।
ਕੀ ਕਰਦੀ ਪਈ ਇਹ?
ਲੈ ਇਹ ਕੁਲਚਿਆਂ ਦੀ ਸ਼ੌਕੀਨ ਜਿਹੜੀ ਸ਼ੌਕੀਨ ਉਹ ਚੈਲੰਜ ਲੈ ਆਂਦੀ।
ਮਿਰਚ ਖਾਣੀ ਮਿਰਚ
ਕੁਲਚਿਆਂ ਦਾ ਕੀ ਚੈਲੰਜ ਹੋਣਾ?
ਇਹਨੇ ਇੱਕ ਕੁਲਚਾ ਪੂਰਾ ਖਾ ਲਿਆ ਪਹਿਲਾਂ
ਹਾਂਜੀ,
ਇਹ ਤਾਂ ਐਵੇਂ ਧੱਕਾ ਕਰਨੇ ਵਾਲਾ ਹੀ ਆ ਕੰਮ,
ਤੱਕ।
ਫਟਾਫਟ ਧੱਕੇ ਕਰਨੇ।
ਖਾਣੇ ਪੈਂਦੇ ਆਲੂ,
ਆਲੂ ਰੱਖ ਲਓ।
ਬਾਬਾ ਚੈਲੰਜ ਇਹਨੂੰ ਹੀ ਕਹਿੰਦੇ ਜਿਹੜਾ ਜਿੱਤ ਜਾਂਦਾ ਉਹ।
ਆਲੂ ਤੇ ਕਿੰਨੇ ਖਾਣੇ ਖਾਣੇ ਨਹੀਂ ਖਾਣੇ।
ਹੋਰ ਧੱਕਾ ਚ ਖਾਣਾ। ਹੁਣ ਚੱਕੋ ਟੇਬਲ ਕੁਰਸੀਆਂ,
ਹੂੰ
ਦੇਖੋ ਮੈਂ ਸਾਡਾ ਢਿੱਡ ਭਰ ਗਿਆ।
ਕਹਿੰਦੀ ਚੱਕੋ, ਹੁਣ ਸਾਡਾ ਢਿੱਡ ਭਰ ਗਿਆ। ਚਲੋ ਹੁਣ ਖਲਾ ਚੱਕ ਲਈਏ ਤੇ
ਜੱਸੂ ਦੇਖ,
ਲੈ ਹਲੇ ਟਾਈਮਰ ਹੋਇਆ ਵੀ ਨਹੀਂ,
ਆ ਦੇਖੀ ਲੱਗਣਾ
ਹੈ
ਆ ਟਾਈਮਰ ਹੋਇਆ ਵੀ ਨਹੀਂ ਹਲੇ,
ਆ ਕੁੜੀ
ਆ ਕੁੜੀ ਦੇਖੀ
ਟਾਈਮਰ ਹੋਇਆ ਨੀ ਫੜਾ ਇੱਧਰ।
ਹੋਇਆ ਹੀ ਨਹੀਂ ਟਾਈਮਰ।
ਓ ਜੀ ਸਾਰੇ ਜਾਣੇ ਬੈਠੇ ਆ ਬਾਹਰ ਕਿਉਂਕਿ ਲਾਈਟ ਚਲ ਗਈ ਆ ਤੇ ਕੂਲਰ ਲੱਗਿਆ ਨੀ,
ਲਾਈਟ ਚਲ ਗਈ ਆ ਤੇ ਭੰਗੜੇ ਪਾਉਨੇ ਆ, ਨਜ਼ਾਰੇ ਲੈਨੇ ਆ ਲਾਈਟ ਦੇ।
ਤੇ ਕਿਉਂਕਿ ਕੂਲਰ ਲਾ ਨਹੀਂ ਸਕਦੇ, ਲਾਈਟ ਚਲ ਗਈ ਆ। ਇਨਵਰਟਰ ਤਾਂ ਹੈਗਾ ਆ ਤੇ ਉਹ ਪਰ ਅੰਦਰ ਬੈਠਣਾ ਪੈਣਾ ਆ, ਅੰਦਰ ਗਰਮੀ ਬਹੁਤ ਜ਼ਿਆਦਾ ਆ।
ਅੰਦਰ ਬਹਿ ਕੇ ਉਹ ਮਜ਼ਾ ਨਹੀਂ ਜਿਹੜਾ ਬਾਹਰ ਮਜ਼ਾ ਆ, ਆਸਮਾਨ ਦੇ ਥੱਲੇ ਨਜ਼ਾਰੇ ਆ ਨਾ। ਦੇਖ ਤਾਂ ਮੀਂਹ ਪੈਣ ਦਿਆ, ਮਜ਼ਾ ਆ ਰਿਹਾ ਪੂਰਾ।
ਅਮ ਪਤਾ ਨਹੀਂ ਲੱਗਦਾ, ਗਰਮੀ ਕਹਿਰ ਦੀ ਹੋਈ ਆ। ਕੂਲਰ ਕੱਲ੍ਹ ਹੀ ਸਾਫ਼ ਕੀਤਾ ਕਿ ਅੰਦਰ ਰੱਖਾਂਗੇ, ਅੱਜ ਪੂਰੀਆਂ ਤਰੇਲੀਆਂ ਆਈਆਂ ਪਈਆਂ
ਅੱਜ ਗਰਮੀ ਪੈ ਗਈ ਉਨੀ,
ਸਾਫ ਹੈ ਕਿਤੇ ਸਿਆਲ ਆਇਆ ਹੁੰਦਾ ਏਦਾਂ ਸਾਫ ਕੀਤਾ।
ਆਰੇ ਤਸਲੀਨ ਸਟਾਈਲ
ਕੱਲ ਇਦਾਂ ਚੜਿਆ ਇਹਦਾ ਸਿਆਲ ਚੜਿਆ ਹੁੰਦਾ।
ਆਹੋ,
ਆ। ਬੰਦੇ ਨੇ ਸਾਫ਼ ਕੀਤਾ ਕਿੰਨੇ, ਹੁਣ ਠੰਡ ਹੋ ਗਈ, ਠੰਡ ਨਹੀਂ ਪਤਾ ਲੱਗਦਾ, ਇੰਨੀ ਗਰਮੀ ਆ।
ਠੰਡ ਹੋ ਗਈ, ਠੰਡ ਹੋ ਗਈ,
ਠੰਡ ਕਿਤੇ ਕੋ ਕੋਰਾ ਪੈਣ ਲੱਗਾ ਸੀਗਾ।
ਆਹੋ
ਛੱਡ ਗਰਮੀ ਤਾਂ
ਠੰਡ ਹੋ ਗਈ, ਠੰਡ ਹੋ ਗਈ ਜੀ,
ਬਤਾ
ਮੰਮੀ ਨੇ ਬਈ ਸੂਟ ਦਾ ਸੀਣਾ ਦੇਤਾ ਆ ਤੇ ਸਲਵਾਰ ਰੈਡੀ ਹੋ ਗਈ ਆ।
ਠੰਡ ਹੋ ਗਈ, ਠੰਡ ਹੋ ਗਈ।
ਪੈਨਸਲ ਕੱਢ ਦੋ, ਮੇਰਾ ਕੰਮ ਰਹਿੰਦਾ ਵਾ।
ਹੋਰ ਚਾਰ ਕੁ ਦਿਨਾਂ ਤੱਕ ਆਪਾਂ ਜਾਣਾ ਆ ਬਾਂਡੇ ਤੇ ਫਿਰ ਆ ਮੰਮਾ ਹੁਣਾਂ ਨੇ ਪਾਉਣਾ ਆ ਸੂਟ ਤੇ ਡੈਡੀ ਬੰਨੂਗੇ ਪੱਗ ਤੇ ਫਿਰ ਆਪਾਂ ਕਰਾਂਗੇ ਫੋਟੋ ਸ਼ੇਅਰ ਤੇ ਬਣਾਵਾਂਗੇ ਵੀਡੀਓ। ਡੈਡੀ ਤੁਸੀਂ ਸੀਣ ਮਰਾ ਲਈ ਪੱਗ ਨੂੰ?
ਬਣਾਉਣੀ ਆ।
ਕਿੱਥੇ ਜੇ ਮਾਰਨੀ ਆ, ਮਸ਼ੀਨ ਹੀ ਬਹੁਤ ਭਾਰੀ ਆ ਤਾਂ।
ਇਹ ਤੇ ਮਾਰਨੀ ਆ?
ਤੇ
ਉਹ ਤਾਂ ਮਰਵਾਉਂਦੇ ਹੁੰਦੇ ਡੈਡੀ ਉਹ ਤੋਂ, ਸਾਡੇ ਤੋਂ ਕਿੱਥੋਂ ਵੱਜਣੀ ਉਹ।
ਨਾਲੇ ਟਾਂਕੇ ਵੀ ਲਾਉਣ ਦਿੰਦੀ।
ਉਹ ਨਾਲੇ ਕੱਟ ਡੈਡੀ ਪੈਂਦਾ ਹੁੰਦਾ ਖਰ ਗੱਬੇ ਕੋਈ।
ਇੱਦੇ ਪੁੱਠੀ ਸਿੱਧੀ ਮਾਰਦੇ ਨੇ।
ਕੱਟ ਨਹੀਂ ਪੈਂਦਾ ਹੁੰਦਾ, ਕੱਟ ਨਹੀਂ ਪੈਂਦਾ, ਸੀਣ ਮਾਰਦੇ ਹੁੰਦੇ ਆ, ਗੱ- ਗੱਭੇ ਸੀਣ ਲੱਗਦੀ ਹੁੰਦੀ।
ਹਾਂ, ਆਹੋ ਗੱਬੇ ਲੱਗਦੀ ਕੋਈ।
ਠੀਕ ਲਾ ਲਈ ਜਾਂ ਪੀਕੋ ਕਰਾ ਲਓ।
ਹਾਂ, ਪੀਕੋ ਹੀ ਕਰਾ ਲਿਓ ਉਹਦੇ ਨਾਲੋਂ। ਤੇ ਅੱਜ ਕੋਈ ਨਹੀਂ ਪਤਾ ਕੀ ਬਣਾਉਣਾ ਆ, ਕੀ ਬਣਾਉਣਾ ਅੱਜ।
ਅੱਜ ਕੀ ਬਣਾਉਣਾ ਹੈ?
ਕਈ ਵਾਰ
ਅੱਜ
ਲੰਘਦਾ ਵੀ ਨਹੀਂ ਅੰਦਰ ਨੂੰ, ਬਾਹਰ ਨਹੀਂ ਆਉਂਦਾ ਰੋਜ਼ ਹੀ।
ਹਾਏ ਹਾਏ,
ਜਾਣ ਕੇ ਇਹ ਕਹਿੰਦੇ ਆ ਕਿ ਮੈਨੂੰ ਪੁੱਛਿਆ ਨਾ ਕਰੇ ਕੀ ਬਣਾਉਣਾ, ਪਤਾ ਹੀ ਆ ਮੈਨੂੰ।
ਹਾਂ।
ਹਾਂ ਹਾਂ ਜਦੋਂ ਮੈਂ ਕਹਿ ਦਵਾਂ ਕੀ ਬਣਾਉਣਾ, ਬਣਾ ਲਓ ਜੋ ਹੈਗਾ, ਜੋ ਹੈਗਾ ਬਣਾ ਲਓ।
ਬਸ ਫਿਰ
ਜਦੋਂ ਜੋ ਹੈਗਾ ਉਹ ਬਣਾ ਲਈਏ, ਫੇਰ ਕਹਿਣਾ ਆ ਕੀ ਬਣਾ ਲਿਆ।
ਫਿਰ ਮੈਂ ਤੈਨੂੰ ਦੱਸ ਦਿੱਤਾ,
ਏਦਾਂ ਦੱਸਿਆ ਕੀ ਲੈਣਾ ਮੈਂ।
ਗੁ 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 ਗੁ।
ਆਹ ਸਬਜ਼ੀ ਗੋਭੀ ਬੜੀ ਸਾਡੇ ਦੀ ਸ਼ਾਇਦ ਉਹ ਤੋਂ।
ਗੋਭੀ ਰੇਸ਼ੇ ਦਾ ਘਰ, ਬਾਂਹ ਨੁਕਸਾਨ ਕਰਨਾ ਬਾਂਹ ਦਾ।
ਬਾਂਹ ਇਹਨਾਂ 'ਚ ਖੂਨ ਨਿਕਲਦਾ, ਵੱਜ ਗਈ ਸੀ ਸਾਈਡ ਤੇ ਅੱਜ।
ਇਹ ਸਾਰਾ
ਹਾਂ।
ਬਾਂਹ ਦਾ ਕਰਾਉਂਦੇ ਤਾਂ ਹੈ ਨਹੀਂ ਕਿ ਕਰਾਉਣਾ ਚਾਹੀਦਾ ਤੁਹਾਨੂੰ ਇਹ ਟਰੀਟਮੈਂਟ।
ਕਢਾਉਣੀ ਚਾਹੀਦੀ ਆ ਉਹਨੂੰ ਕੀ।
ਉਹੀ ਕਿੰਨਾ ਹੁਣ ਕੰਮ ਵਧੀ ਜਾਂਦਾ ਇਹ।
ਗੁ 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 ਗੁ। ਗੰਦਾ ਆਏ,
ਕਰਾਉਣਾ ਚਾਹੀਦਾ, ਏਦਾਂ ਕੰਮ ਤਾਂ ਖਰਾਬ ਹੋਈ ਜਾਣਾ।
ਗੰਦਾ ਕਾਕਾ ਗੰਦਾ।
ਅੱਗੇ ਮਰਜ਼ੀ ਇਹਨਾਂ ਦੀ, ਆਪਾਂ ਤਾਂ ਕਹਿ ਕੇ ਦੇਖ ਲਿਆ। ਸਾਰੇ ਜਾਣੇ ਕਮੈਂਟ ਜ਼ਰੂਰ ਕਰਿਓ ਇਹਨਾਂ ਨੂੰ ਬਾਂਹ ਟਰੀਟਮੈਂਟ ਕਰਾਉਣਾ ਚਾਹੀਦਾ ਕਿ ਨਹੀਂ ਕਰਾਉਣਾ ਚਾਹੀਦਾ, ਕਿਉਂਕਿ ਇਹਨਾਂ ਦੀ ਬਾਂਹ ਜਦੋਂ ਵੱਜ ਜਾਂਦੀ ਉਦੋਂ ਪੀਕ ਨਿਕਲਣ ਲੱਗ ਪੈਂਦੀ, ਕਈ ਵੇਲੇ ਖੂਨ ਨਿਕਲਣ ਲੱਗ ਪੈਂਦਾ। ਜਿਹੜੀ ਪਲੇਟ ਆ ਨਾ ਉਹ ਬਾਹਰ ਆ ਗਈ ਆ, ਉਹ ਜਿਹੜਾ ਸਰੀਆ ਜਿਹਾ ਉਹ ਵੀ ਬਹੁਤ ਖੁੱਬਦਾ। ਮੰਮੀ ਕਰਾਉਣਾ ਚਾਹੀਦਾ ਹੈ ਨਾ?
ਉਹ ਜਾਂ ਰੋਗ ਅਸੀਂ ਤੇ ਆਹ ਹੈਗਾ ਕੋਣੀ ਦਾ, ਉਹ ਵਿੱਚੋਂ ਕੱਢ ਕੇ ਸਰੀਆ ਵਿੱਚੋਂ ਵੱਢ ਲੈਣਗੇ।
ਆਹੋ, ਚਾਹੀਦਾ ਹੀ ਆ। ਏਦਾਂ ਵਾਧਾ ਹੀ ਹੁੰਦਾ ਏਦਾਂ।
ਜਾਂ
ਏਦਾਂ ਨਹੀਂ ਵੱਢਣਾ ਉਹਨਾਂ ਨੇ।
ਹੂੰ, ਗਿੱਧਾ ਪਾ ਦੇ, ਗਿੱਧਾ ਪਾ ਕੇ ਦੱਸ ਦੇ।
ਇਹ ਬਾਹਰ ਜਿਹੜਾ ਆਉਂਦਾ ਉਹ
ਗਿੱਧਾ ਪਾਰੇ। ਆਏ ਹਾਏ ਆਏ ਹਾਏ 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 ਹਾਏ, ਇਹ ਲੈ ਦੋ ਝੁੰਡੀਆਂ ਕਰ ਲਈਆਂ, ਕਿੰਨੀਆਂ ਸੋਹਣੀਆਂ ਲੱਗਦੀਆਂ ਮਾਣੂ ਦੇ।
ਆਏ ਆਏ ਹਾਏ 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 ਓਏ ਗਿੱਧਾ।
ਮੈਂ ਮੈਂ ਹੀ ਗਈ ਆ।
ਆਹਾਂ
ਆ ਹੜਦੀ ਕਰੀ, ਇੱਧਰ ਵੀ ਕਰ।
ਦਿਖਾਲ ਤੇਰੀ ਮਾਂ ਨੂੰ, ਤੂੰ ਨਾ ਮੁੰਡਾ ਸੀਗਾ, ਤੂੰ ਕੁੜੀ ਕਿੱਦਾਂ ਬਣ ਗਈ ਹੈ? ਤੂੰ ਮੁੰਡਾ ਸੀਗਾ।
ਇੱਧਰ ਆਦੀ ਜਿੱਦਾਂ ਬਿੱਲੀ ਨਹੀਂ ਹੁੰਦੀ,
ਆਹੋ ਨਾ,
ਆਓ, ਚੱਲ ਗਿੱਧਾ ਪਾ ਦੇ, ਗਿੱਧਾ ਪਾ
ਮਿਆਉ ਮਿਆਉ ਬਿੱਲੀ ਹੁੰਦੀ।
ਮਿਓ ਮਿਓ ਵਾਲੀ ਹੁੰਦੀ।
ਦੇ ਪੁੱਤ। ਲੈ
ਹਾਏ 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 ਹਾਏ
ਆਏ ਹਾਏ ਆਏ ਹਾਏ ਆਏ ਹਾਏ
ਗਿੱਧਾ ਪਾ ਦੇ। ਆ
ਆਏ ਆਏ ਆਏ
ਆਏ ਹਾਏ ਆਏ ਹਾਏ ਆਏ ਹਾਏ ਆਏ ਹਾਏ
ਆਏ ਹਾਏ, ਬਾਹਲੀਆਂ ਰੌਣਕਾਂ ਲਾਈਆਂ ਇਹਨੇ ਤਾਂ।
ਆਏ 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 ਆਏ,
ਦੇਖੀ ਦੇਖੀ ਜੀ।
ਦੇ ਦੀ ਵਿੱਚ
ਜਿਸ
ਮੂੰਹ ਡਬਲੀ ਮੂੰਹ ਡਬਲੀ ਮੂੰਹ ਡਬਲੀ ਮੂੰਹ
ਇੱਕ ਵਾਰੀ ਫੇਰ ਪਾ ਦੇ
ਫੇਰ ਕਿੱਦਾਂ ਪਾਰੇ
ਡਬਲੀ।
ਗਿੱਧਾ ਪਾ ਦੇ।
ਪਾਰੇ ਕਿੱਦਾਂ? ਆਏ ਹਾਏ
ਇਹ ਸ਼ਾਬਾ
ਆਏ ਹਾਏ ਆਏ
ਆਏ ਹਾਏ ਆਏ ਹਾਏ
ਸ਼ਾਬਾ, ਪਾ ਦੇ ਪਾ ਦੇ।
ਹਾਏ ਆਏ ਹਾਏ।
ਆਏ ਹਾਏ, ਕਿੰਨੀ ਕਿਊਟ ਆ ਇਹ।
ਉਹ ਦੇਖਣ ਲੱਗ ਪੈਂਦੀ ਆ।
ਕੀਤੀ ਗਈ ਆ ਇਹ
ਹੂੰ, ਪਤਾ ਨੀ ਕਿਹਦੇ ਲੱਗ ਜਾਈ ਆ ਇਹ।
ਅਲੱਗ ਜਿਹੀ ਆ
ਉਹ ਗਿੱਧਾ ਹੀ ਪਾਈ ਜਾਂਦਾ ਕਾਕਾ।
ਸਾਰਿਆਂ ਨੂੰ ਲੱਗ ਆਏ।
ਹਾਏ ਹਾਏ, ਇਹ ਲੈ, ਉਹ ਤਾਂ ਬਾਂਹ ਵੀ ਤਾਂ
ਵੀ ਤਾਂ ਲੱਗ ਗਈ ਆ। ਆਏ ਹਾਏ ਆਏ ਹਾਏ ਆਏ, ਡਰਾਮੇ ਕਿੰਨੇ ਕਰਦੀ।
ਇਹ
ਚੱਕਦੀ ਆ।
ਨਹੀਂ, ਪੜਵੱਟੇ ਇਹਦੇ ਨਾਨੀ ਵਰਗੇ ਆ, ਪੜਵੱਟੇ ਨਾਨੀ ਵਰਗੇ ਆ।
ਜੇ ਜਦੋਂ ਵੱਡੀ ਬਣਾ ਫਰਕ ਪੈਣਾ ਹੋਰ।
ਜੀ ਗੱਲ ਇਹ ਕਿ ਇਦਾਂ ਦੱਸਿਓ ਕੀ ਗੱਲ ਹੋਈ ਸੀਗੀ
ਗੱਲ ਹੈਗੀ ਸੀ ਇਦਾਂ ਕਿ ਸਾਡਾ ਦੋਨਾਂ ਦਾ ਚੈਲੰਜ ਵੀ ਹੋਇਆ ਸੀ ਗੋਲਗੱਪਿਆਂ ਦਾ, ਤੇ ਉਹ
ਗੋਲਗੱਪਿਆਂ ਦਾ, ਤੇ ਇਹਨਾਂ ਨੇ ਫੋਨ ਡੈਡੀ ਉਹਨਾਂ ਨੂੰ ਫੜਾਤਾ ਏਦਾਂ ਹੀ, ਪਲੇ ਨਹੀਂ ਕੀਤਾ ਸੀ,
ਤੇ ਮੈਂ ਡੈਡੀ ਉਹਨਾਂ ਨੂੰ ਉਹਨਾਂ ਫੜਾਤਾ ਇਦਾਂ ਹੀ, ਤੇ ਉਹ ਮੇਰੇ ਤੋਂ ਔਨ ਨਹੀਂ ਹੋਇਆ ਕੈਮਰਾ, ਤੇ ਡੈਡੀ ਉਹਨਾਂ ਨੂੰ ਪਤਾ ਨਹੀਂ ਸੀ ਕਿ ਔਨ ਵੀ ਕਰੀਦਾ ਆ, ਤੇ ਡੈਡੀ ਉਹਨਾਂ ਨੂੰ ਤੇ ਡੈਡੀ ਉਹਨਾਂ ਨੂੰ ਪਤਾ ਨਹੀਂ ਕਿ ਔਨ ਕਿੱਦਾਂ ਕਰੀਦਾ, ਤੇ ਮੇਰੇ ਤੋਂ ਔਨ ਹੋ ਕੇ ਫੜਾ ਨਹੀਂ ਹੋਇਆ, ਤੇ ਸਾਰਾ ਹੀ ਕੰਮ ਖਰਾਬ ਹੋ ਗਿਆ।
ਨਹੀਂ ਕਰੀਦਾ। ਸਾਡਾ ਜਿਹੜਾ ਸੀਗਾ ਗੋਲਗੱਪਿਆਂ ਚੈਲੰਜ, ਉਹ ਵਿੱਚ ਰਹਿ ਗਿਆ ਕਿਉਂਕਿ ਡੈਡੀ ਨੂੰ ਨਹੀਂ ਪਤਾ ਕਿੱਦਾਂ ਵੀਡੀਓ ਬਣਾਈ ਦੀ, ਕਿੱਦਾਂ ਨਹੀਂ ਬਣਾਈ ਦੀ ਆ।
ਤੇ
ਸਾਡੀ ਗਲਤੀ ਆ ਉੱਦਾਂ ਤੇ ਇਹਨਾਂ ਦੀ ਗਲਤੀ ਆ, ਇਹਨਾਂ ਨੇ ਪਲੇ ਕਰਕੇ ਨਹੀਂ ਦਿੱਤਾ ਉਹਨਾਂ ਨੂੰ ਤੇ ਉਹਨਾਂ ਨੇ ਸਿਰਫ ਇੱਦਾਂ ਹੀ ਜਿੱਦਾਂ ਮੋਬਾਈਲ ਫੜ ਰੱਖਿਆ, ਇੱਦਾਂ ਦੇਖਦੇ ਰਹੇ ਦੇਖਦੇ ਰਹੇ, ਜਿਹੜੇ ਆਪਾਂ ਬਾਅਦ 'ਚ ਦੇਖ
ਤੇ ਮੈਂ ਨਾ ਹਮ ਮੇਰੀ ਗਲਤੀ ਆ। ਮੈਂ ਫਟਾਫਟ ਫੜਾ ਕੇ ਤੇ ਚੈਲੰਜ ਕਰਨ ਚੱਲ ਗਈ। ਡੈਡੀ ਉਹਨਾਂ ਨੂੰ, ਡੈਡੀ ਕਹਿੰਦੇ ਵਿੱਚ ਫੋਟੋ ਤਾਂ ਆਉਂਦੀ ਸੀ ਸਾਡੀ। ਮੈਂ ਕਿਹਾ ਫੋਟੋ ਆਉਂਦੀ ਸੀ ਪਰ ਔਨ ਨਹੀਂ ਹੋਇਆ ਸੀ। ਤੇ ਚਲੋ ਮੇਰੇ ਤੋਂ ਗਲਤੀ ਹੋ ਗਈ। ਤੇ ਉਹ ਜਿਹੜਾ ਚੈਨਲ ਸਾਡਾ ਦੋਨਾਂ ਦੀ ਸੀ ਤੇ ਉਹਦੇ ਵਿੱਚ ਜੇਤੂ ਜਿਹੜਾ ਬੰਦਾ ਹੋਇਆ ਸੀ ਉਹ ਮੈਂ ਸੀ ਮੈਂ ਸੀ ਉਹ ਮੈਂ ਸੀ।
ਉਹ ਮੈਂ ਸੀ।
ਤੇ ਇਹਨਾਂ ਦਾ ਤਾਂ ਮੂੰਹ ਹੀ ਨਹੀਂ ਅੱਡ ਹੋਣ ਦਿਆ ਸੀ। ਤੇ ਫਿਰ ਇਸ ਕਰਕੇ ਨਾ ਉਹ ਸਾਰਾ ਸਾਡੇ ਤੋਂ ਵੀਡੀਓ ਬਣੀ ਨਹੀਂ ਤੇ ਉਹ ਦਿਖਾਣੀ ਹੋਈ ਤੁਹਾਨੂੰ। ਦਾ ਚੈਨਲ ਸਾਡਾ ਵੀ ਵਿੱਚ ਹੈਗਾ ਸੀ ਤੇ ਬੜਾ ਮੂਡ ਜਿਹਾ ਖਰਾਬ ਹੋਇਆ। ਜਿਸ ਲਈ ਐਡਿਟ ਕਰਨ ਲੱਗੇ ਇਹ ਬਲੌਗ ਤੇ ਉਸ ਲਈ ਇਹਨਾਂ ਨੂੰ ਪਤਾ ਲੱਗਾ ਕਿ ਉਹ ਕਲਿੱਪ ਤਾਂ ਹੈ ਹੀ ਨਹੀਂ। ਮੈਂ ਤਾਂ ਫੋਨ ਫੋਲ ਫੋਲ ਕੇ ਪਾਗਲ ਹੋ ਗਈ। ਮੈਂ ਕਿਹਾ ਡਿਲੀਟ 'ਚ ਦੇਖ ਲਓ।
ਕਿੰਨਾ ਟਾਈਮ ਲਾਇਆ ਸੀ ਦੇਖਣ ਨੂੰ ਕਿ ਕਲਿੱਪ ਕਿੱਥੇ ਗਿਆ, ਉਹ ਲੱਭਦੇ ਰਹੇ ਫਿਰ ਆਪਾਂ ਨੂੰ
ਆਹੋ, ਮੈਂ ਕਿਹਾ ਡਿਲੀਟ 'ਚ ਦੇਖੋ ਤੁਸੀਂ, ਡਿਲੀਟ ਨਾ ਕਰਤਾ ਹੋਵੇ। ਡਿਲੀਟ 'ਚ ਵੀ ਦੇਖਿਆ, ਕਿਤੇ ਨਹੀਂ ਲੱਭਿਆ।
ਕਿਤੇ ਨਹੀਂ ਲੱਭਿਆ ਹੈਗਾ ਕਲਿੱਪ।
ਮੂਡ ਸਾਰਾ ਹੀ ਖਰਾਬ ਹੋ ਗਿਆ। ਮੈਂ ਸਬਜ਼ੀ ਕੱਟਦੀ ਕੱਟਦੀ ਨਾ
ਚਲੋ ਤੁਸੀਂ ਸਾਨੂੰ ਫਿਰ ਮੌਕਾ ਦਿਓ ਤੇ ਫਿਰ ਸਾਨੂੰ ਕਿਤੇ ਮੌਕਾ ਮਿਲਿਆ ਤੇ ਫਿਰ ਆਪਾਂ ਦੁਬਾਰਾ ਫਿਰ ਚੈਲੰਜ ਕਰਾਂਗੇ।
ਤੇ ਹੁਣ ਤੇ ਹੁਣ ਦੇਖ ਲਓ ਟਾਈਮ ਸਾਢੇ ਸੱਤ ਹੋ ਗਏ। ਮੈਂ ਕਿਹਾ ਦੱਸਣਾ ਜ਼ਰੂਰ ਆ ਸੀਗੀ ਆਪਾਂ ਬਣਾਇਆ ਸੀ ਤੇ ਸਾਡੇ ਤੋਂ ਨਾ ਔਨ ਨਹੀਂ ਹੋਇਆ ਕੈਮਰਾ।
ਚਲੋ ਠੀਕ ਹੈ ਜੀ, ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਇੱਦਾਂ ਹੀ ਸਾਨੂੰ ਪਿਆਰ ਕਰਦੇ ਰਹੋ। ਸਾਰੇ ਵਲੌਗਸ ਨੂੰ ਬਹੁਤ ਸਾਰਾ ਪਿਆਰ ਦੇ ਰਹੇ ਹੋ, thank you.
Thank you.